ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਅੱਜ ਆਪਾਂ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ। ਵੱਡੇ ਪ੍ਰਸ਼ਨ ਚਿੰਨ੍ਹ ਲੱਗੇ ਹੋਏ ਨੇ, ਵਿਰੋਧੀਆਂ ਨੇ ਸਰਕਾਰਾਂ ਨੂੰ ਘੇਰਿਆ ਹੋਇਆਗਾ ਕਿ ਪੰਜਾਬ ਦੇ ਵਿੱਚ ਕੀ ਕੁਝ ਹੋ ਰਿਹਾਗਾ, ਜਿੱਥੇ ਕਿ ਇੱਕ ਪਾਸੇ ਪੰਜਾਬ ਨਸ਼ੇ ਦੀ ਦਲਦਲ ਦੇ ਵਿੱਚ ਧੱਕਿਆ ਪਿਆਗਾ, ਦੂਸਰੇ ਪਾਸੇ ਪੰਜਾਬ ਦੇ ਵਿੱਚ ਵੱਡੀ ਤਰ੍ਹਾਂ ਦੀਆਂ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਨਿੱਤ ਕਤਲ ਹੋ ਰਹੇ ਨੇ ਅਤੇ ਨਾਲ ਹੀ ਜਿਹੜਾ ਕਿ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਕਿ ਬੰਬ ਧਮਾਕੇ ਹੋ ਰਹੇ ਨੇ, ਗ੍ਰਨੇਡ ਵਰਗੇ ਜਿਹੜੇ ਸਿੱਟੇ ਜਾ ਰਹੇ ਨੇ। ਹੁਣ ਪਿਛਲੇ ਦਿਨ ਜਿਹੜੇ ਕਿ ਐਨਆਈ ਐਨਆਈ ਵੱਲੋਂ ਜਿਹੜਾ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਹਦਾਇਤ ਕੀਤੀ ਗਈ ਸੀ ਕਿ ਆਤੰਕਵਾਦੀ ਜਿਹੜੇ ਹਮਲੇ ਪੰਜਾਬ ਦੇ ਉੱਪਰ ਹੋ ਸਕਦੇ ਨੇ, ਪਰ ਪਿਛਲੇ ਦਿਨੀ ਕਿ ਅੰਮ੍ਰਿਤਸਰ ਦੇ ਜਿਹੜਾ ਇਲਾਹਾਬਾਦ ਜਿਹੜਾ ਥਾਣਾ ਪੈਂਦਾ ਗਾ, ਉਹਦੇ ਬਾਹਰ ਇੱਕ ਬੰਬ ਧਮਾਕਾ ਹੋਇਆ, ਚੀਂਗ ਚਿੰਗਾੜਾ ਪੈਂਦਾ ਤੇ ਪੁਲਿਸ ਉਸ ਨੂੰ ਕਹਿ ਰਹੀ ਹੈ ਕਿ ਆਮ ਇੱਕ ਵਰਤਾਰਾ ਸੀ। ਪਰ ਕੋਈ ਇੱਕ ਜੀਵਨ ਸਿੰਘ ਫੌਜੀ ਆ ਤੇ ਉਹਨੇ ਕਹਿੰਦੇ ਕਿ ਜ਼ਿੰਮੇਵਾਰੀ ਲੈਤੀ ਆ ਕਿ ਉਹ ਕਹਿੰਦਾ ਮੈਂ ਇਹ ਸਾਰਾ ਕੁਝ ਕੀਤਾਗਾ। ਇਸ ਦੇ ਬਾਬਤ ਹੀ ਆਪਾਂ ਅੱਜ ਗੱਲ ਕਰ ਰਹੇ ਹਾਂ। ਜਦੋਂ ਇਹ ਸਾਰਾ ਕਾਰਾ ਹੁੰਦਾਗਾ ਤਾਂ ਜੀਵਨ ਸਿੰਘ ਦੇ ਘਰ ਜਦੋਂ ਪੱਤਰਕਾਰ ਜਾਂਦੇ ਆ ਤੇ ਉਹਦੀ ਮਾਤਾ ਜਿਹੜੀ ਉਹ ਫੁੱਟ-ਫੁੱਟ ਰੋਂਦੀ ਆ ਕਿ ਮੇਰਾ ਪੁੱਤ ਤਾਂ ਜਿਹੜਾ ਫੌਜ ਦੇ ਵਿੱਚ ਸੀ, ਪਤਾ ਨਹੀਂ ਕੀ ਕਦ ਕਰਾਹੇ ਪੈ ਗਿਆ, ਕੀ ਹੋ ਗਿਆ ਉਹਨੂੰ। ਸਾਰੀ ਗੱਲਬਾਤ ਨੂੰ ਭਾਂਪਦੇ ਹੋਏ ਦੇਖਦੇ ਆ ਕਿ ਜਿਹੜਾ ਸਾਰਾ ਹੁਣ ਇੱਕ ਆਡੀਓ ਜਿਹੜੀ ਆ ਉਹ ਕਿਸੇ ਪ੍ਰੈਸ ਰਿਪੋਰਟਰ ਦੇ ਨਾਲ ਵਾਇਰਲ ਹੋ ਰਹੀ ਹੈ। ਬੇਸ਼ੱਕ ਅਸੀਂ ਉਸ ਆਡੀਓ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਤੁਹਾਨੂੰ ਜੀਵਨ ਸਿੰਘ ਫੌਜੀ ਦੀ ਆਡੀਓ ਦੱਸੀ ਜਾ ਰਹੀ ਆ, ਉਹ ਸੁਣਾਉਣੇ ਆ ਤੁਹਾਨੂੰ ਪਹਿਲਾਂ ਕਿ ਉਹਨੇ ਕੀ ਕੁਝ ਕਿਹਾ ਉਸ ਆਡੀਓ ਦੇ ਵਿੱਚ, ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਤੁਹਾਨੂੰ, ਕਿਉਂਕਿ ਬੜਾ ਜਿਹੜਾ ਮੁੱਦਾ ਇਹ ਗੰਭੀਰ ਆ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਇਹ ਬਹੁਤ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ। ਪਹਿਲਾਂ ਤੁਹਾਨੂੰ ਉਹ ਆਡੀਓ ਸੁਣਾਉਣੇ ਆ ਉਸ ਜੀਵਨ ਸਿੰਘ ਫੌਜੀ ਜਿਹੜੀ ਦੱਸੀ।
ਚਲਾਈ ਤੇ ਦੂਜਾ ਮੈਂ ਫੌਜ 'ਚ ਸੱਤ ਸਾਲ ਨੌਕਰੀ ਕੀਤੀ ਤੇ ਇਹਨਾਂ ਤੇ ਚੀਜ਼ਾਂ ਇਸ ਹਿਸਾਬ ਨਾਲ ਤਾਮਾ ਜਾਮਾ ਲਾ ਕੇ ਖਲੋਇਓ ਵੀ ਜਿਹੜਾ ਗਰਨੇਡਾਂ ਤੋਂ ਬਚ ਜਾਓ। ਜੇ ਗਰਨੇਡਾਂ ਤੋਂ ਬਚ ਗਏ ਤਾਂ ਆਪਾਂ ਆਈਡੀਆ ਲਾਵਾਂਗੇ। ਤੇ ਪੁਲਿਸ ਅਫਸਰਾਂ ਨੂੰ ਇਹੋ ਗੱਲ ਹੈ, ਇਹ ਨਹੀਂ ਗੱਲ ਵੀ ਤੁਸੀਂ ਅੱਜ ਇੱਥੇ ਐਨਕਾਊਂਟਰ ਕਰੋਗੇ ਤੇ ਕੱਲ ਨੂੰ ਬਦਲੀ ਕਰਾ ਕੇ ਤੇ ਕਿਤੇ ਹੋਰ ਚੱਲ ਜਾਓਗੇ ਜਾਂ ਬਾਹਰ ਆ ਜਾਓਗੇ। ਜੇ ਬਾਹਰ ਆ ਜਾਓਗੇ ਤੇ ਬਾਹਰ ਵੀ ਭਜਾ ਭਜਾ ਮਾਰਾਂਗੇ। ਤੇ ਬਾਕੀ ਪੁਲਿਸ ਅਫ- ਪੁਲਿਸ ਅਫਸਰਾਂ ਨੂੰ ਗੋਲੀ ਦਾ ਜਵਾਬ ਗਰਨੇਡ ਨਾਲ ਦੇਵਾਂਗੇ ਆਪਾਂ, ਗੋਲੀ ਦਾ ਜਵਾਬ ਬੰਬ ਨਾਲ ਹੋਏਗਾ। ਬਾਕੀ ਕੋਈ ਗੱਲ ਨਹੀਂ, ਤਗੜੇ ਰਹੋ, ਛੇਤੀ ਮਿਲਦੇ ਆ ਫਿਰ ਦੋ ਚਾਰ ਦਿਨਾਂ 'ਚ, ਆਪਾਂ ਜ਼ਿਆਦਾ ਗੈਪ ਨਹੀਂ ਪਾਉਣਾ। ਤੇ ਹੁਣ ਆਪਾਂ ਹਮਲਾ ਵੀ ਇਹੋ ਜਿਹੀ ਥਾਂ ਤੇ ਕਰਾਂਗੇ ਕਿ ਪੁਲਿਸ ਵਾਲੇ ਅੱਡੀਆਂ ਚੁੱਕ ਚੁੱਕ ਵੇਖਣਗੇ ਵੀ ਸਾਡੇ ਥੱਲੋਂ ਕੁਰਸੀਆਂ ਹਿੱਲ ਕਿੱਦਾਂ ਗਈਆਂ ਨੇ।
ਬਾਕੀ ਮੈਂ ਇੱਕ ਚੀਜ਼ ਹੋਰ ਦੱਸ ਦੇਣੀ ਚਾਹੁੰਦਾ ਵਾਂ ਕਿ ਇਹ ਮੇਰੀ ਪਰਸਨਲ ਲੜਾਈ ਆ ਤੇ ਇਹ ਮੈਂ ਖੁਦ ਲੜਾਂਗਾ, ਇਹਦੇ 'ਚ ਕਿਸੇ ਦਾ ਕੋਈ ਹੱਥ ਨਹੀਂ ਹੈਗਾ। ਇਹ ਜੋ ਕਰਾਇਆ ਮੈਂ ਕਰਾਇਆ, ਮੇਰੇ ਨਾਲ ਕਿਸੇ ਨੂੰ ਨਾ ਜੋੜਿਆ ਜਾਏ। ਮੈਂ ਅੱਜ ਹੀ ਹੁਣ ਵੀ ਇਹ ਚੀਜ਼ ਕਹਿ ਦੇਣੀ ਚਾਹੁੰਦਾ ਕਿ ਮੇਰੇ ਨਾਲ ਕਿਸੇ ਨੂੰ ਨਾ ਜੋੜਿਆ ਜਾਏ, ਜੋ ਕਰਾਇਆ ਮੈਂ ਇਕੱਲੇ ਨੇ ਕਰਾਇਆ ਕਰਾਇਆ ਵਾ। ਇੱਕ ਇਹਨਾਂ ਨਰੈਣ ਸਿੰਘ ਚੌੜੇ ਦੀ ਪੱਗ ਲਾਈ ਤੇ ਦੂਜਾ ਮੈਂ ਫੌਜ 'ਚ ਸੱਤ ਸਾਲ ਨੌਕਰੀ ਕੀਤੀ ਤੇ ਇਹਨਾਂ ਮੈਨੂੰ ਘਰਾਂ 'ਚ ਘਰ ਚੋਂ ਬੇਘਰ ਕੀਤਾ ਅੱਤਵਾਦੀ ਦਾ ਵੀ ਕੇਸ ਪਾ ਕੇ ਮੇਰੇ ਤੇ।
ਕੀ ਨਾਂ ਕੀ ਤੁਹਾਡਾ?
ਮੇਰਾ ਜੀਵਨ ਫੌਜੀ ਨਾਮ ਆ। ਆਪਾਂ ਚਾਰ ਪੰਜ ਹਮਲੇ ਪਹਿਲਾਂ ਕਰਾ ਚੁੱਕੇ ਆ। ਅਜਨਾਲੇ ਜਿਹੜਾ ਆਰਡੀਐਕਸ ਲਾਇਆ ਉਹ ਵੀ ਆਪਾਂ ਲਵਾਇਆ ਸੀ, ਜਿਹੜਾ ਬਾਕੀ ਮਤਲਬ ਵੀ ਇੱਥੇ ਮਜੀਠੇ ਥਾਣੇ ਹਮਲਾ ਹੋਇਆ ਵਾ ਜਾਂ ਗੁਰਬਖਸ਼ ਨਗਰ ਚੌਂਕੀ ਗ੍ਰਨੇਡ ਸੁੱਟਿਆ, ਉਹ ਵੀ ਆਪਾਂ ਹੀ ਸੁੱਟਿਆ ਸੀ, ਉਹ ਵੀ ਮੈਂ ਹੀ ਸੁੱਟਿਆ ਸੀ।
ਅੱਛਾ,
ਤੇ ਜਿਹੜਾ ਹੁਣ ਅੱਜ ਅੱਧਾ ਘੰਟਾ ਪਹਿਲਾਂ ਗ੍ਰਨੇਡ ਡਿੱਗਾ ਵਾ, ਉਹਦੀ ਜ਼ਿੰਮੇਵਾਰੀ ਵੀ ਮੈਂ ਹੀ ਲੈਂਦਾ।
ਓਕੇ। ਗੱਲ
ਇੱਕ ਨਰੈਣ ਸਿੰਘ ਚੌੜਾ ਮੇਰੇ, ਇੱਕ ਨਰੈਣ ਸਿੰਘ ਚੌੜਾ ਮੈਂ ਵੀ ਡੇਰੇ ਲਾਗੇ ਦਾ ਤੇ ਨਰੈਣ ਸਿੰਘ ਚੌੜਾ ਬਾਪੂ ਸਾਡੇ ਇਲਾਕੇ ਦਾ ਹੀ। ਇਹਨਾਂ ਸ਼ਰੇਆਮ ਪੱਗ ਲਾਈ ਦਰਬਾਰ ਸਾਹਿਬ ਦੇ ਵਿੱਚ ਤੇ ਇਹਨਾਂ ਦਾ ਹੱਕ ਨਹੀਂ ਹੈਗਾ ਕਿਸੇ ਦੀ ਪੱਗ ਲਾਉਣ ਦਾ। ਜੇ ਬੰਦੇ ਨੇ ਕੁਛ ਕੀਤਾ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਕਾਨੂੰਨੀ ਕਾਰਵਾਈ ਕਰਨ ਦਾ।
ਨਹੀਂ, ਵੇਖੋ, ਉਸ ਬੰਦੇ ਦੇ ਉੱਤੇ ਜਥੇਬੰਦੀਆਂ ਨੇ ਕਾਰਵਾਈ ਕੀਤੀ ਆ ਜਾਂ ਉਸ ਬੰਦੇ ਦੁਆਲੇ ਹੋਇਆ ਜਾ ਸਕਦਾ ਵਾ, ਤੇ ਇਸ ਤਰ੍ਹਾਂ ਵੀ ਚੌਂਕੀਆਂ ਤੇ ਹਮਲੇ ਕਰਨ ਨਾਲ ਹੂੰ
ਨਾ ਭਾਜੀ, ਮੈਂ ਭਾਜੀ ਮੈਨੂੰ ਇਹ ਬਸ ਸਿਰਫ ਇੱਕ ਪੁਲਿਸ ਨੂੰ ਟ੍ਰੇਲਰ ਦਿੱਤਾ ਵਾ। ਹੁਣ ਜਿਹੜੇ ਬੰਦੇ ਨੇ ਪੱਗ ਲਾਈ ਹੈ, ਹੁਣ ਆਪਾਂ ਉਹਦੇ ਮਗਰ ਹੋਵਾਂਗੇ ਤੇ ਆਪਣੇ ਹੁਣ ਪਰਿਵਾਰ ਸੇਵ ਕਰਦੇ।
ਹੂੰ
ਜੇ ਸਾਡੇ ਬਾਪੂਆਂ ਦੀਆਂ ਪੱਗਾਂ ਲਾਉਣਗੇ ਤੇ ਆਪਾਂ ਇਦਾਂ ਹੀ ਕਰਾਂਗੇ, ਆਪਾਂ ਕਿਸੇ ਦਾ ਪਰਿਵਾਰ ਨਹੀਂ ਬਖਸ਼ਾਂਗੇ।
ਚਲੋ ਪਤਾ ਕੀ, ਮੈਂ ਇੱਕ ਬੇਨਤੀ ਕਰਨ ਲੱਗਾ ਵਾਂ ਜੀਵਨ ਸਿੰਘ ਜੀ, ਭਈ ਇਹ ਸਾਰਾ ਦੌਰ ਆਪਣੇ ਅੱਖਾਂ ਨਾਲ ਵੇਖਿਆ, ਭਾਈ ਨਰਾਇਣ ਸਿੰਘ ਚੌੜੇ ਹੋਣਾ ਵੀ ਵੇਖਿਆ, ਅਸੀਂ ਵੀ ਵੇਖਿਆ, ਪਰ ਅਸੀਂ ਕਹਿੰਦੇ ਆ ਵੀ ਤੁਸੀਂ ਆਪਣੇ ਜਜ਼ਬਾਤਾਂ ਤੇ ਕਾਬੂ ਰੱਖੋ।
ਹਾਂਜੀ।
ਸਮਾਂ ਆਉਣ ਦੇ ਉੱਤੇ ਬੜੇ ਹੋਰ ਢੰਗ ਤਰੀਕੇ ਨੇ ਤੇ ਤੁਸੀਂ ਆਪਣੇ ਆਪ ਨੂੰ ਵੀ ਜੋਖਮ ਚ ਪਾ ਰਹੇ ਹੋ ਤੇ ਅੱਗੇ ਨਿਰਦੋਸ਼ ਬੰਦਾ।
ਨਹੀਂ ਨਹੀਂ, ਆਪਾਂ ਫੌਜ ਦੀਆਂ ਨੌਕਰੀਆਂ ਛੱਡ ਕੇ ਬਾਹਰ ਗਏ ਆ।
ਹਾਂਜੀ।
ਮੇਰਾ ਮੇਰੀ ਗੱਲ ਸੁਣੋ, ਮੇਰੇ ਨਾਲ ਕੀ ਧੱਕਾ ਹੋ ਗਿਆ?
ਹੂੰ
ਮੇਰੀ ਮਾਤਾ ਇਹਨਾਂ ਜੇਲ੍ਹ 'ਚ ਸੁੱਟੀ, ਮੇਰੀ ਮਾਸੀ ਸੁੱਟੀ, ਮੇਰਾ ਮਾਸੜ ਸੁੱਟਿਆ, ਸਾਰੇ ਟੱਬਰ ਦੇ ਪਰਚੇ ਕਰਕੇ ਜੇਲ੍ਹ 'ਚ ਸੁੱਟੇ, ਮੇਰਾ ਕੁਛ ਨਹੀਂ ਬਚਿਆ ਤੇ ਮੈਂ ਰਹਿਣ ਇਹਨਾਂ ਦਾ ਵੀ ਨਹੀਂ ਦੇਣਾ।
ਨਹੀਂ, ਚਲੋ ਉਹਦੇ ਲਈ ਹੁੰਦਾ ਵਾ ਵੀ ਜਿੱਦਾਂ ਕਾਨੂੰਨਨ ਤੌਰ ਤੇ ਵੀ ਤੁਸੀਂ ਪੈਰਵਾਈ ਕਰ ਸਕਦੇ ਹੋ।
ਭਾਜੀ ਕਾਨੂੰਨ ਤੌਰ ਤੇ ਕੀ ਕਾਰਵਾਈ ਕਰੀਏ?
ਹਾਂ।
ਮੈਂ ਫੌਜ 'ਚ ਬੈਠਾ, ਮੈਂ ਤੇ ਮਤਲਬ ਮੈਨੂੰ ਸੱਤ ਸਾਲ ਹੋ ਗਏ ਸੀ, ਮਤਲਬ ਮੈਨੂੰ ਨੌ ਮਹੀਨੇ ਹੋ ਗਏ ਛੁੱਟੀ ਨਹੀਂ ਕੱਟੀ ਤਾਂ ਮੇਰੇ ਤੇ ਆਉਂਦਾ ਇਹਨਾਂ ਅੱਤਵਾਦੀ ਦਾ ਪਰਚਾ ਪਾ ਦਿੱਤਾ ਕਿ ਮੈਂ ਭਾਈ ਅੰਮ੍ਰਿਤਪਾਲ ਨਾਲ ਇੱਕ ਫੋਟੋ ਖਿਚਾਈ, ਉਹ ਮਾੜੀ ਗੱਲ ਆ?
ਹੂੰ ਤੇ ਤੁਹਾਡਾ ਪਹਿਲਾ ਪਰਚਾ ਕਿਹੜੇ ਥਾਣੇ, ਡੇਰਾ ਬਾਬਾ ਨਾਨਕ ਚ ਹੋਇਆ ਸੀ?
ਬਾਕੀ ਚਲੋ ਕੋਈ ਨਹੀਂ। ਮੇਰੇ ਡੇਰਾ ਬਾਬਾ ਨਾਨਕ 'ਚ ਪਰਚੇ ਬਹੁਤ ਨੇ, ਮੇਰੇ ਤੇ ਕਤਲ ਦੇ ਪਰਚੇ ਵੀ ਆ ਡੇਰਾ ਬਾਬਾ ਨਾਨਕ ਸਾਰੇ। ਮੇਰੇ ਤੋਂ ਪਹਿਲਾ ਪਰਚਾ ਡੇਰਾ ਬਾਬਾ ਨਾਨਕ 'ਚ ਹੋਇਆ ਸੀ ਤੇ ਮੇਰੇ ਘਰਦਿਆਂ ਦੇ ਵੀ ਡੇਰਾ ਬਾਬਾ ਨਾਨਕ ਥਾਣੇ ਨੇ ਕੀਤਾ।
ਓਕੇ
ਹਾਂਜੀ, ਮੈਂ ਤੁਹਾਨੂੰ ਪੋਸਟ ਸੈਂਡ ਕੀਤੀ ਸਾਰੀ।
ਓਕੇ ਓਕੇ, ਚਲੋ ਕੋਈ ਨਹੀਂ, ਮੈਂ ਆਪਣੇ ਚੈਨਲ ਦੇ ਉੱਤੇ ਇਹ ਗੱਲ ਜਿਹੜੀ।
ਇਹ ਗੱਲਬਾਤ ਜੀਵਨ ਸਿੰਘ ਦੇ ਜਿਹੜੇ ਫੌਜੀ ਆ, ਬਲਵਿੰਦਰ ਸਿੰਘ ਪੱਖੋਕੇ ਦੇ ਨਾਲ ਗੱਲਬਾਤ ਹੋ ਰਹੀ ਆ। ਤੁਸੀਂ ਸਾਰਾ ਸੁਣ ਲਿਆ ਜੀਵਨ ਸਿੰਘ ਦੇ ਫੌਜੀ ਦੀ ਜਿਹੜੀ ਇਹ ਗੱਲ ਕਹੀ ਆ ਉਹਨੇ ਕਿ ਉਹਨਾਂ ਨੇ ਇੱਕ ਜਿਹੜੀ ਫੋਟੋ ਖਿਚਾਈ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ, ਜਾਂ ਉਹਨਾਂ ਦੇ ਵਿੱਚ ਉਹਨਾਂ ਦੇ ਥਾਣੇ ਕਤਲ ਦੇ ਪਰਚੇ, ਕਿੰਨੇ ਪਰਚੇ ਉਹਤੇ ਪਏ ਨੇ। ਬਾਅਦ ਵਿੱਚ ਉਹ ਫੌਜ ਵਿੱਚ ਜਾਂਦਾ, ਸੱਤ ਸਾਲ ਫੌਜ ਦੀ ਨੌਕਰੀ ਕਰਦਾ ਤੇ ਹੁਣ ਇਸ ਵਕਤ ਪਤਾ ਨਹੀਂ ਕਿੱਥੇ ਆ ਕਿੱਥੇ ਨਾ, ਤੇ ਕਹਿੰਦਾ ਮੇਰੇ ਤੇ ਅੱਤਵਾਦੀ ਦਾ ਜਿਹੜਾ ਕੇਸ ਪਾਤਾ। ਕਹਿੰਦਾ ਮੇਰੀ ਮਾਤ ਮਾਤਾ ਨੂੰ, ਮੇਰੀ ਮਾਸੀ ਨੂੰ, ਮੇਰੇ ਮਾਸੜ ਨੂੰ ਕਹਿੰਦਾ ਚੁੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਥਾਣਿਆਂ ਦੇ ਵਿੱਚ। ਇਹ ਗੱਲ ਜੀਵਨ ਸਿੰਘ ਫੌਜੀ ਵੱਲੋਂ ਜਿਹੜੀ ਤੁਹਾਨੂੰ ਮੈਂ ਸੁਣਾਈ ਆ, ਇਹ ਆਡੀਓ ਉਹਦੀ ਇੱਕ ਵਾਇਰਲ ਹੋ ਰਹੀ ਆ। ਹੁਣ ਇਹ ਦੱਸ ਰਿਹਾ ਹੈਗਾ ਜੀਵਨ ਸਿੰਘ ਫੌਜੀ ਕਿ ਜਿੰਨੇ ਮੈਂ ਪੰਜਾਬ ਦੇ ਵਿੱਚ ਬੰਬ ਧਮਾਕੇ ਕੀਤੇ ਨੇ, ਕਹਿੰਦਾ ਉਹ ਮੈਂ ਜ਼ਿੰਮੇਵਾਰੀ ਲੈਣਾ, ਕੋਈ ਕਿਸੇ ਦੇ ਨਾਲ ਨਾ ਜੋੜ ਕੇ ਵੇਖਿਆ ਜਾਵੇ, ਉਹਦੇ ਸਾਰੀਆਂ ਜ਼ਿੰਮੇਵਾਰੀਆਂ ਮੈਂ ਲੈਣਾ। ਦੂਸਰਾ ਇਹਨੇ ਪੱਖ ਰੱਖਿਆ ਕਿ ਨਰੈਣ ਸਿੰਘ ਚੌੜੇ ਦੀ ਜਿਸ ਨੇ ਪੱਗ ਲਾਹੀ ਆ, ਅਸੀਂ ਉਸ ਦੇ ਪਰਿਵਾਰ ਦੇ ਉੱਤੇ ਵੀ ਜਿਹੜਾ ਹਮਲਾ ਕਰਾਂਗੇ। ਨਾਲ ਇਹਨੇ ਕਿਹਾਗਾ ਕਿ ਪੁਲਿਸ ਜਿਹੜੇ ਐਨਕਾਊਂਟਰ ਕੀਤੇ ਨੇ ਪੁਲਿਸ ਨੇ ਜਾਂ ਕਰ ਰਹੀ ਆ, ਤੇ ਅਸੀਂ ਉਹਨਾਂ ਨੂੰ ਵੀ ਜਿਹੜਾ ਭੱਜਣ ਨਹੀਂ ਦੇਵਾਂਗੇ, ਉਹ ਚਾਹੇ ਥਾਂ ਬਦਲ ਲੈਣ, ਟਿਕਾਣਾ ਬਦਲ ਲੈਣਾ, ਉਹਨਾਂ ਦੇ ਪੈਰਾਂ ਥੱਲੋਂ ਵੀ ਅਸੀਂ ਜ਼ਮੀਨ ਖਿਸਕਾ ਦੇਵਾਂਗੇ। ਇਹ ਜਿਹੜੀਆਂ ਗੱਲਾਂ ਨੇ ਜੀਵਨ ਸਿੰਘ ਫੌਜੀ ਆ ਤੇ ਜਿਹੜੀ ਇਹਦੀ ਗੱਲਬਾਤ ਆ ਬਲਵਿੰਦਰ ਸਿੰਘ ਪੱਖੋਕੇ ਦੇ ਨਾਲ ਹੋਈ ਆ, ਉਹ ਦੱਸ ਸਕਦਾ ਕਿ ਜੀਵਨ ਸਿੰਘ ਫੌਜੀ ਇਸ ਵਕਤ ਕਿੱਥੇ ਆ ਕਿੱਥੇ ਨਹੀਂ, ਕਿੱਥੋਂ ਜਿਹੜਾ ਇਹਦਾ ਸਾਰਾ ਗਾ ਗੱਲਬਾਤ ਹੋ ਰਹੀ ਆ। ਇਹ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਪੰਜਾਬ ਦੇ ਵਿੱਚ ਇਹਨਾਂ ਨੌਜਵਾਨਾਂ ਨੂੰ ਅਜਿਹਾ ਕਰਨ ਦੀ ਕੀ ਲੋੜ ਪੈ ਗਈ। ਠੀਕ ਆ ਕਿ ਮੁਕੱਦਮੇ ਹਰ ਇੱਕ ਨੌਜਵਾਨ ਤੇ ਜਦੋਂ ਕੋਈ ਅਪਰਾਧ ਦੀ ਦੁਨੀਆ ਦੇ ਵਿੱਚ ਪੈ ਜਾਂਦਾ, ਪੈਰ ਧਰ ਲੈਂਦਾ, ਮੁਕੱਦਮੇ ਦਰਜ ਹੁੰਦੇ ਆ, ਫਿਰ ਕੋਰਟਾਂ ਦੇ ਵਿੱਚ ਕੇਸ ਚਲੇ ਜਾਂਦੇ ਆ, ਉਹ ਚੋਂ ਬਰੀ ਵੀ ਹੋ ਜਾਂਦੇ ਆ। ਕਿ ਜ਼ਰੂਰੀ ਨਹੀਂ ਕਿ ਤੁਹਾਨੂੰ ਜੇ ਤੁਸੀਂ ਨਿਰਦੋਸ਼ ਹੋ ਕਿ ਤੁਹਾਡੇ ਤੇ ਪਰਚੇ ਪਏ ਨੇ ਤੁਸੀਂ ਬਰੀ ਨਾ ਹੋ। ਇਹ ਕੋਰਟਾਂ ਦੇ ਅੰਦਰ ਜਿਹੜਾ ਸਾਰਾ ਕੁਝ ਚੱਲਦਾ ਗਾ। ਪਰ ਮੈਂ ਕਹਿਣਾ ਚਾਹਣਾ, ਜਿੱਥੇ ਵੀ ਮੇਰਾ ਵੀਰ ਇਹ ਨੌਜਵਾਨ ਫੌਜੀ ਜੀਵਨ ਸਿੰਘ ਦਾ ਨਾਮ, ਜੇ ਇਹਦੇ ਤੱਕ ਵੀ ਤੁਸੀਂ ਵੀਡੀਓ ਪਹੁੰਚਾ ਦਿਓ, ਕਿਉਂਕਿ ਇਹਦੀ ਮਾਂ ਜਿਹੜੀ ਆ ਵਿਚਾਰੀ, ਉਹ ਮੈਂ ਦੇਖਿਆ ਕਿ ਬੜੀ ਬਿਲਕ ਰਹੀ ਆ, ਰੋ ਰਹੀ ਆ। ਜੇਕਰ ਇਹ ਕਹਿੰਦਾ ਮੈਂ ਹਮਲੇ ਹੋਰ ਕਰੂੰਗਾ, ਕੱਲ ਨੂੰ ਹਮਲੇ ਹੁੰਦੇ ਨੇ ਕਿਤੇ ਗ੍ਰਨੇਡ ਬੰਬ ਇਹ ਕਹਿੰਦਾ ਮੈਂ ਸਿੱਟੂੰਗਾ, ਤੇ ਉਹਦੇ ਵਿੱਚ ਨੁਕਸਾਨ ਕਿਹਦਾ ਹੋਣਾਗਾ? ਉਹਦੇ ਵੀ ਨੁਕਸਾਨ ਆਪਣੇ ਹੀ ਭਾਈਆਂ ਦਾ ਹੋਣਾਗਾ। ਪੁਲਿਸ ਵਾਲੇ ਵੀ ਆਪਣੇ ਭਾਈ ਨੇ, ਉਹ ਵੀ ਕੋਈ ਬੇਗਾਨੇ ਨਹੀਂ, ਕੋਈ ਬੇਗਾਨੇ ਮੁਲਕ ਤੋਂ ਨਹੀਂ, ਇਸੇ ਮੁਲਕ ਤੋਂ ਆ।
ਠੀਕ ਆ ਕਿ ਕੁਝ ਕੁ ਪਰਸੈਂਟ ਜਿਹੜੇ ਪੁਲਿਸ ਵਾਲੇ ਹੈਗੇ ਨੇ, ਆਪਾਂ ਅੱਜ ਤੋਂ ਨਹੀਂ, ਇਹ ਸ਼ੁਰੂ ਤੋਂ ਹੀ ਆ, ਕਾਲ ਅੰਗਿਆਰੀ ਕਾਲੀਆਂ ਭੇਡਾਂ ਸ਼ੁਰੂ ਤੋਂ ਹੁੰਦੀਆਂ ਨੇ ਕਿ ਜਿਨ੍ਹਾਂ ਨੇ ਗੈਂਗਸਟਰ ਬਣਾਏ ਨੇ, ਜਿਨ੍ਹਾਂ ਨੇ ਅੱਤਵਾਦੀ ਬਣਾਏ ਨੇ। ਇਹ ਪੁਲਿਸ ਦੇ ਕੁਝ ਪੁਲਿਸ ਕਰਕੇ ਜਿਹੜਾ ਕੰਮ ਇਹ ਵਿਗੜਦਾ ਹੈਗਾ। ਤੇ ਇਸ ਕਰਕੇ ਜਿਹੜਾ ਇਹ ਜੀਵਨ ਸਿੰਘ ਫੌਜੀ ਆ ਤੇ ਇਹਦੇ ਮਨ ਦੇ ਵਿੱਚ ਕੀ ਆ ਰਿਹਾ, ਕੀ ਨਾ ਆ ਰਿਹਾ, ਇਹ ਬਹੁਤ ਜਿਹੜਾ ਆਪਾਂ ਕਹੀਏ ਕਿ ਭਿਆਨਕ ਆ ਆਉਣ ਵਾਲਾ ਸਮਾਂ। ਜੇਕਰ ਸਾਡੇ ਨੌਜਵਾਨ ਇਸ ਤਰ੍ਹਾਂ ਭੜਕ ਜਾਣਗੇ, ਫੌਜ ਦੇ ਵਿੱਚ ਵੀ ਉਹਨਾਂ ਤੇ ਟੈਗ ਅੱਤਵਾਦੀਆਂ ਦਾ ਲਗਾਇਆ ਜਾ ਰਿਹਾ ਹੈਗਾ। ਜਿਸ ਤਰ੍ਹਾਂ ਜਨਰਲ ਸਵੇਜ ਸਿੰਘ ਨੂੰ ਕੱਢਿਆ ਗਿਆ ਸੀ, ਉਹਨਾਂ ਨੂੰ ਇੱਕ ਨੀਵਾਂਪਣ ਦਿਖਾਉਣ ਦੇ ਖਾਤਰ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਤਾਂ ਫਿਰ ਉਹ ਛੱਡ ਕੇ ਜਿਹੜਾ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ ਆ ਕੇ ਰਲ ਜਾਂਦਾ ਗਾ। ਫਿਰ ਤੁਹਾਨੂੰ ਤੁਸੀਂ ਉਹ ਸਾਰਾ ਸਾਕਾ ਸੁਣੇ ਆ। ਇਸ ਕਰਕੇ ਜਿਹੜੀ ਇਹ ਪਿਰਤ ਆ ਬਹੁਤ ਮਾੜੀ ਆ ਕਿ ਕਾਨੂੰਨ ਨੂੰ ਆਪਣਾ ਕੰਮ ਜਿਹੜਾ ਕਰਦਾ ਗਾ ਉਹ ਕਰਨ ਦਿਓ, ਪਰ ਕਿਸੇ ਤੇ ਨਜਾਇਜ਼ ਕੇਸ ਪਾਉਣੇ, ਪੁਲਿਸ ਵੱਲੋਂ ਨਜਾਇਜ਼ ਕਿਸੇ ਦੇ ਨਾਲ, ਕਿਸੇ ਦੀ ਮਾਂ ਧੀ ਦੇ ਨਾਲ ਧੱਕਾ ਕਰਨਾ, ਇਹ ਵੀ ਬਹੁਤ ਮਾੜਾ ਹੈਗਾ, ਕਿਉਂਕਿ ਪੰਜਾਬ ਪਹਿਲਾਂ ਹੀ ਸੰਤਾਪ ਭੋਗ ਚੁੱਕਿਆ ਗਾ ਇਸ ਗੱਲ ਦਾ, ਕਿਉਂਕਿ ਫੀਤੀਆਂ ਲਵਾਉਣ ਦੀ ਖਾਤਰ ਪੁਲਿਸ ਵਾਲਿਆਂ ਨੇ ਬੜੇ ਨੌਜਵਾਨਾਂ ਦਾ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਕੋਹ ਕੋਹ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ, ਘਰਾਂ ਚੋਂ ਚੱਕ ਚੱਕ ਕੇ ਨਾ ਇਹ ਦੇਖਿਆਗਾ ਕਿ ਕਿਹੜੀ ਜਾਤ ਦਾ, ਕਿਹੜੇ ਮਜ਼ਹਬ ਦਾ, ਕਿਹੜੇ ਧਰਮ ਦਾ ਦਸਤਾਰ ਦਿੰਦੀ ਸੀ ਜਾਂ ਇਹ ਦਿੰਦਾ ਸੀ ਕਿ ਇਹ ਇੱਕ ਸਿੱਖ ਆ, ਚਾਹੇ ਉਹ ਮੋਨਾ ਹੁੰਦਾ ਚਾਹੇ ਘੋਨਾ ਹੁੰਦਾ, ਉਹਨਾਂ ਨੂੰ ਚੱਕ ਚੱਕ ਕੇ ਨੌਜਵਾਨਾਂ ਨੂੰ ਇਹ ਨਹੀਂ ਦੇਖਿਆ ਕਿ ਪਰਿਵਾਰਾਂ ਦੇ ਪਰਿਵਾਰ ਅਸੀਂ ਖਪਾ ਰਹੇ ਹਾਂ। ਬੜਾ ਦੌਰ ਲੰਘਿਆ, ਬੜਾ ਸੰਤਾਪ ਹੰਢਾਇਆ ਪੰਜਾਬ ਦੇ ਵਿੱਚ, ਤੇ ਪਰਮਾਤਮਾ ਕਰੇ ਕਦੇ ਵੀ ਇਹੋ ਜਿਹਾ ਦੌਰ ਪੰਜਾਬ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਹੀ ਕਦੇ ਨਾ ਇਹ ਵਾਪਰੇ। ਤੇ ਇਸ ਕਰਕੇ ਜਿਹੜਾ ਇਹ ਵੀਡੀਓ ਤੁਸੀਂ ਇਹ ਜਿਹੜਾ ਵੀਡੀਓ ਇਹ ਵੀ ਇਹਦੇ ਵੀਰ ਤੱਕ ਪਹੁੰਚਾਉਣ ਦੀ ਜਿਹੜਾ ਕਿਰਪਾਲਤਾ ਕਰਨੀ, ਕਿਉਂਕਿ ਸਾਡੀ ਅੱਜ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਜਿਹੜੀ ਧੱਸ ਚੁੱਕੀ ਆ। ਪਹਿਲੇ ਪੰਜਾਬ ਖਤਮ ਹੋ ਰਿਹਾ ਗਾ, ਕੁਝ ਜਵਾਨੀ ਸਾਡੀ ਤੁਹਾਨੂੰ ਦੱਸਿਆ ਕਿ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਵਿੱਚ ਖਤਮ ਹੋ ਗਈ, ਕੁਝ ਬਾਹਰ ਤੁਰ ਗਈ ਜਿਹੜੀ ਬਾਹਰਲੇ ਦੇਸ਼ਾਂ ਵਿੱਚ, ਕੁਝ ਜਿਹੜੀ ਨਸ਼ੇ ਨੇ ਖਾ ਲਈ, ਕੁਝ ਅੱਤਵਾਦੀ ਗੈਂਗਸਟਰ ਕਹਿ ਕੇ ਜਿਹੜੇ ਨੌਜਵਾਨ ਮਾਰੇ ਜਾ ਰਹੇ ਨੇ। ਕੁਝ ਕੁ ਇਹੋ ਜਿਹੇ ਨੌਜਵਾਨ ਨੇ ਇਹੋ ਜਿਹੇ ਹਾਲਾਤਾਂ ਵਿੱਚ ਫਸ ਜਾਂਦੇ ਨੇ, ਫਿਰ ਉਹਨਾਂ ਨੂੰ ਨਿਕਲਣਾ ਜਿਹੜਾ ਕਿ ਮੁਸ਼ਕਲ ਹੋ ਜਾਂਦਾ ਗਾ। ਇਸ ਕਰਕੇ ਇਸ ਵੀਰ ਨੂੰ ਬੇਨਤੀ ਆ ਕਿ ਇਹ ਕੰਮ ਨੂੰ ਛੱਡ ਕੇ ਅਕਾਲ ਪੁਰਖ ਦੇ ਲੜ ਲੱਗੋ ਤੇ ਆਪਣੇ ਜੋ ਕੇਸ ਨੇ ਉਹ ਜਿਹੜਾ ਤੁਸੀਂ ਭੁਗਤੋ, ਜਿਹੜਾ ਜੇ ਤੁਸੀਂ ਸੱਚੇ ਹੋ ਉਹਦੇ 'ਚ ਬਰੀ ਹੋ ਜਾਓਗੇ, ਕੋਈ ਇਹਦੇ 'ਚ ਵੱਡੀ ਗੱਲ ਨਹੀਂ, ਕਿਉਂਕਿ ਜਦੋਂ ਬੰਦਾ ਕੇਸਾਂ ਦੇ ਅੰਦਰ ਜਿਹੜਾ ਚਲਿਆ ਜਾਂਦਾ, ਕਿਉਂਕਿ ਇੱਕ ਫੌਜ ਦਾ ਇੱਕ ਰੂਲ ਆ ਫੌਜ ਦੇ ਰੂਲ ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਜਿਹੜੇ ਥੋੜ੍ਹੇ ਜਿਹੇ ਸਖਤ ਨੇ, ਇਸ ਕਰਕੇ ਹੋ ਸਕਦਾ ਕਿ ਭਾਵੁਕ ਹੋਇਆ ਨੌਜਵਾਨ, ਪਰ ਜਿਹੜਾ ਇਹ ਵਰਤਾਰਾ ਗਾ ਬੰਬ ਧਮਾਕੇ ਕਰਨੇ, ਕਿਸੇ ਵੀ ਨੌਜਵਾਨ ਦੀ ਧੀ ਭੈਣ ਦੀ ਜਾਂ ਪੁਲਿਸ ਵਾਲੇ ਦੀ ਰਾਹਗੀਰ ਦੀ ਜੇ ਜਾਨ ਜਾਂਦੀ ਆ ਤਾਂ ਫਿਰ ਵੀ ਦੁੱਖ ਇਸ ਫੌਜੀ ਵੀਰ ਨੂੰ ਹੋਵੇਗਾ, ਇਹਦੇ ਭੈਣ ਭਰਾਵਾਂ ਨੂੰ ਵੀ ਹੋਵੇਗਾ, ਸਾਡੇ ਪੰਜਾਬ ਦੇ ਵਾਸੀਆਂ ਨੂੰ ਵੀ ਹੋਵੇ ਹੋਵੇਗਾ। ਇਸ ਕਰਕੇ ਇਸ ਵੀਡੀਓ ਦਾ ਸਾਡਾ ਮਕਸਦ ਬਣਾਉਣ ਦਾ ਇਹੀ ਆ ਕਿ ਜਿੰਨੇ ਵੀ ਨੌਜਵਾਨ ਆਪਣੇ ਰਸ ਰਸਤਿਆਂ ਤੋਂ ਭਟਕੇ ਨੇ, ਜਾਂ ਉਹ ਨਸ਼ੇ ਪ ਲੱਗੇ ਹੋਏ ਨੇ, ਜਾਂ ਕੋਈ ਗੈਂਗਸਟਰ ਬਣ ਕੇ ਉੱਧਰ ਚਲਿਆ ਗਿਆ, ਅਤੇ ਜਿਸ ਤਰ੍ਹਾਂ ਹੁਣ ਨਰੈਣ ਸਿੰਘ ਚੌੜੇ ਦੀ ਪੱਗ ਲਾਹੀ, ਉਹਦਾ ਵੀ ਜ਼ਿਕਰ ਕੀਤਾ, ਉਹ ਵੀ ਮਾੜੀ ਗੱਲ ਆ, ਕਿਉਂਕਿ ਕੇਸ ਆ ਹੁਣ ਜਿਹੜਾ ਉਹ ਨਰੈਣ ਸਿੰਘ ਚੌੜੇ 'ਤੇ ਜਿਹੜਾ ਅਦਾਲਤ ਵੱਲੋਂ ਚਲਾਇਆ ਜਾ ਰਿਹਾ, ਪੁਲਿਸ ਆਪਣਾ ਕੰਮ ਕਰ ਰਹੀ ਆ, ਪਰ ਕਿਸੇ ਦੀ ਦਸਤਾਰ ਲਾਹੁਣੀ ਇਹ ਵੀ ਬਹੁਤ ਮੰਦਭਾਗੀ ਆ। ਜਥ ਜਥੇਬੰਦੀਆਂ ਨੇ ਵੱਖ-ਵੱਖ ਨੇ ਜਿਹੜਾ ਕਿ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ 'ਤੇ ਵੀ ਉਹਨੂੰ ਉਸ ਨੌਜਵਾਨ ਨੂੰ ਕਿਹਾ ਕਿ ਮਾਫੀ ਮੰਗ ਲਾ। ਦੇਖੋ, ਆਪਾਂ ਜੇਕਰ ਕਿਸੇ ਦੀ ਦਸਤਾਰ ਲਾਹੀ ਆ, ਜੇਕਰ ਆਪਣੇ ਤੇ ਚਲੋ ਲਾਹੀ ਵੀ ਨਹੀਂ, ਬੇਸ਼ੱਕ ਤਾਂ ਉਹਦੀ ਫਿਲਹਾਲ ਸਾਰੀ ਵੀਡੀਓ ਸਾਹਮਣੇ ਆ ਚੁੱਕੀ ਆ। ਕੋਈ ਮਾਫੀ ਮੰਗਣ ਨਾਲ ਬੰਦਾ ਛੋਟਾ ਨਹੀਂ ਹੁੰਦਾ। ਜੇ ਆਪਾਂ ਕੋਈ ਗੁਨਾਹ ਕੀਤਾ, ਜੇ ਆਪਾਂ ਕਿਸੇ ਦਸਤਾਰ ਲਾਹੀ ਆ, ਜਾਂ ਕੋਈ ਆਪਾਂ ਕਿਸੇ ਦੇ ਵਿਰੁੱਧ ਬੋਲੇ ਆ, ਤੇ ਉਹ ਮਾਫੀ ਮੰਗਣ ਨਾਲ ਕੋਈ ਬੰਦਾ ਛੋਟਾ ਨਹੀਂ ਹੁੰਦਾ, ਸਗੋਂ ਉੱਚਾ ਹੁੰਦਾ ਗਾ, ਕਿਉਂਕਿ ਉਹ ਵੀ ਸਿੱਖ ਆ। ਠੀਕ ਆ ਕਿ ਉਹਦੀ ਜਿਹੜੀ ਭਾਵਨਾ ਗੀ ਜਾਂ ਉਹਦਾ ਉਹ ਕਿੱਧਰ ਚਲੀ ਜਾਂਦੀ ਹੈ ਇਹ ਕੋਈ ਪਤਾ ਨਹੀਂ ਕਿਸੇ ਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਜਿਹੜੇ ਵੱਡੇ ਫਿਰ ਮਾਹੌਲ ਬਣ ਜਾਂਦੇ ਆ, ਵੱਡੀਆਂ ਜਥੇਬੰਦੀਆਂ ਇਕੱਠੀਆਂ ਹੁੰਦੀਆਂ, ਜੇ ਉਸੇ ਦਿਨ ਉਹ ਮਾਫੀ ਮੰਗ ਲੈਂਦਾ ਤੇ ਹੋ ਸਕਦਾ ਕਿ ਜਿਹੜਾ ਪੰਜਾਬ ਦਾ ਮਾਹੌਲ ਹੋਰ ਵੀ ਸ਼ਾਂਤ ਹੋ ਸਕਦਾ ਸੀ। ਪਰ ਅਕਾਲੀ ਦਲ ਕਿਤੇ ਨਾ ਕਿਤੇ ਜਿਹੜਾ ਇਹ ਭੜਕਿਆ ਪਿਆ ਗਾ, ਇਹ ਆਪਣੇ ਆਪ ਦੇ ਵਿੱਚ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।